ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਕਿਸਾਨ ਪ੍ਰੀਤਪਾਲ ਸਿੰਘ ਜੋ ਰੋਹਤਕ ਹਸਪੀਟਲ ਦੇ ਵਿੱਚ ਹੈ, ਉਸ ਦਾ ਟਰੀਟਮੈਂਟ ਸਹੀ ਨਹੀਂ ਹੋ ਰਿਹਾ। ਉਹਨਾਂ ਦੇ ਘਰਦਿਆਂ ਵੱਲੋਂ ਵੀ ਇਲਜ਼ਾਮ ਲਾਏ ਜਾ ਰਹੇ ਆ ਕਿ ਹਜੇ ਤੱਕ ਉਹਦੇ ਚੰਗੀ ਤਰ੍ਹਾਂ ਪ੍ਰੋਪਰ ਇਲਾਜ ਉਹਦਾ ਨਹੀਂ ਕੀਤਾ ਜਾ ਰਿਹਾ। ਉਸ ਕਿਸਾਨ ਵੀਰ ਦੀਆਂ ਦੋਨੋਂ ਲੱਤਾਂ ਇੰਜਰੀਆਂ ਕਰਤੀਆਂ ਸੀਗੀਆਂ, ਸਿਰ ਦੇ ਵਿੱਚ ਸੱਟ ਹੈ, ਜਬਾੜਿਆਂ ਦੇ ਵਿੱਚ ਸੱਟ ਹੈ। ਕਿ ਹੋਰ ਕਿੰਨਾ ਕੁ ਇਸ ਤਰ੍ਹਾਂ ਤਸ਼ੱਦਦ ਕਰੇਗੀ ਸਰਕਾਰ? ਲਾਹਨਤਾਂ ਦੇ ਰਹੇ ਨੇ, ਗਾਲਾਂ ਕੱਢ ਰਹੇ ਨੇ ਸਾਰੇ ਕਿਸਾਨ ਵੀਰ ਕਿ ਅਸੀਂ ਪਿੱਛੇ ਨਹੀਂ ਮੁੜਾਂਗੇ, ਚਾਹੇ ਸਾਡੀਆਂ ਜਾਨਾਂ ਚਲੀਆਂ ਜਾਣ, ਸਾਨੂੰ ਸਾਡਾ ਬਣਦਾ ਹੱਕ ਅਸੀਂ ਲੈ ਕੇ ਹੀ ਜਾਵਾਂਗੇ, ਕਿ ਉਹਦੇ ਲਈ ਜੋ ਕੁਝ ਕਰਨਾ ਪਿਆ ਅਸੀਂ ਕਰਾਂਗੇ। ਆ ਤੁਸੀਂ ਹਸਪੀਟਲ ਦੇ ਵਿੱਚ ਵੀਡੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਹੈ ਕਿਸਾਨ ਪ੍ਰੀਤਪਾਲ ਸਿੰਘ। ਵਾਹਿਗੁਰੂ ਉਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਉਸ ਦਾ ਇਲਾਜ ਵਧੀਆ ਹੋਵੇ।
ਭੰਨ ਭੰਨ ਕੇ ਡਾਂਗਾਂ ਨਾਲ ਸਾਰਾ ਮੂੰਹ ਭੰਨ ਦਿੱਤਾ ਆ, ਜਬਾੜਾ ਟੁੱਟਾ ਹੋਇਆ, ਥੱਲੇ ਡਿੱਗਾ ਹੈ, ਦੰਦ ਟੁੱਟੇ ਹੋਏ ਨੇ, ਆ ਜਿਹੜੀਆਂ ਪਸਲੀਆਂ ਨੇ ਇੱਥੋਂ ਵਾਲੀਆਂ, ਆ ਹੱਡੀਆਂ ਸਾਰੀਆਂ ਟੁੱਟੀਆਂ ਨੇ, ਸਿਰ 'ਚ ਸੱਟ ਹੈ, ਲੱਤ ਜਿਹੜੀ ਦੋ ਥਾਵਾਂ ਤੋਂ ਤੋੜੀ ਹੋਈ ਹੈ, ਸਾਰਾ ਸਰੀਰ ਜਿਹੜਾ ਹੈ ਡਾਂਗਾਂ ਮਾਰ ਮਾਰ ਕੇ ਭੰਨਿਆ ਹੋਇਆ। ਇੱਕੀ ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਇਲਾਜ ਨਹੀਂ ਔਰ ਰੋ ਰੋ ਕੇ ਦੱਸ ਰਹੇ ਨੇ ਕਿ ਇਹਦੇ ਪੇਟ ਦੇ ਵਿੱਚ ਦਰਦ ਹੋ ਰਹੀ ਹੈ ਕਿਉਂਕਿ ਉਸ ਦਿਨ ਤੋਂ ਪੋਟੀ ਨਹੀਂ। ਜਿਹੜੀ ਬਾਥਰੂਮ ਵਾਲੀ ਪਾਈਪ ਹੈ ਉਹ ਹੁਣ ਚੱਲ ਨਹੀਂ ਰਹੀ। ਜੇ ਉਹਨਾਂ ਨੂੰ ਕਿਹਾ ਵੀ ਇਹ ਪਾਈਪ ਨਹੀਂ ਚੱਲ ਰਹੀ ਤੇ ਕੋਈ ਵੇਖ ਨਹੀਂ ਚੱਲ ਪਏਗੀ। ਜੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਪਾਈਪ ਇਨਕੁਆਰੀ ਕਰ ਦਿਓ ਤੇ ਫਿਰ ਪੇਟ 'ਚ ਦਰਦ ਹੈ, ਦੇ ਦਿਆ ਦਿਆ। ਸਿਰਫ ਆ ਇੱਕ ਬੋਤਲ ਇਹ ਇਹ ਲੱਗੀ ਹੈ ਤੇ ਰਾਤੀ ਇੱਕ ਲੱਗੀ ਹੈ ਤੇ ਇੱਕ ਆ ਹੁਣ ਲੱਗੀ ਹੈ। ਆ ਦੇਖ ਲਓ ਕਿੰਨਾ ਕੁ ਹੈ, ਮੇਰੇ ਖਿਆਲ ਪੰਜਾਹ ਜਾਂ ਸੌ ਗ੍ਰਾਮ ਦੀ ਬੋਤਲ। ਅਸੀਂ ਰਾਤ ਦੇ ਵਾਰੰਟ ਅਫਸਰ ਨੂੰ ਲੈ ਕੇ, ਮੈਂ ਬਲਦੇਵ ਸਿੰਘ ਸਰਸਾ ਵਾਰੰਟ ਅਫਸਰ ਲੈ ਕੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਆਰਡਰ ਲੈ ਕੇ ਇੱਥੇ ਆ ਗਏ। ਬਾਰਾਂ ਵਜੇ ਦੇ ਅਸੀਂ ਆਏ ਹਾਂ, ਢਾਈ ਵਜੇ ਸਾਡੇ ਵਾਰੰਟ ਅਫਸਰ ਨੇ ਬਿਆਨ ਲੈ ਲਏ। ਲੜਕੇ ਦੀ ਮਾਤਾ ਨੇ, ਪਿੰਡ ਦੇ ਸਰਪੰਚ ਸਾਹਿਬ ਨੇ, ਮੇਰੇ ਵੱਲੋਂ ਵਾਰੰਟ ਅਫਸਰ ਨੂੰ ਅਸੀਂ ਲਿਖਤੀ ਬਿਆਨ ਦੇ ਦਿੱਤੇ ਆ। ਲੇਟ ਕਰਦਿਆਂ ਕਰਦਿਆਂ ਢਾਈ ਵਜੇ ਬਿਆਨ ਲਿਆ, ਬਾਰਾਂ ਵਜੇ ਅਸੀਂ ਪਹੁੰਚੇ ਹਾਂ ਪੂਰੇ ਤੇ ਢਾਈ ਵਜੇ ਬਿਆਨ ਹੋਏ। ਉਸ ਤੋਂ ਬਾਅਦ ਵਾਰੰਟ ਅਫਸਰ ਡਾਕਟਰ ਨੂੰ ਬੁਲਾਉਂਦਾ, ਜਿਹੜੀ ਲੇਡੀ ਡਾਕਟਰ ਰਾਤ ਡਿਊਟੀ ਤੇ ਸੀ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਨਹੀਂ ਭੇਜ ਸਕਦੀ।
ਵੱਡੀ ਜਦੋਜਹਿਦ ਕਰਨ ਤੋਂ ਐਸਐਚਓ ਵੱਲੋਂ ਦਬਾਅ ਪੈ ਰਿਹਾ ਕਿ ਤੁਸੀਂ ਕਹੋ ਕਿ ਇਲਾਜ ਠੀਕ ਹੋ ਰਿਹਾ, ਇੱਥੋਂ ਤੁਹਾਨੂੰ ਜਾਣ ਦੀ ਕੀ ਲੋੜ ਹੈ, ਇੱਥੇ ਕੀ ਕਰਨਾ ਤੁਸੀਂ ਜਾ ਕੇ, ਤੁਹਾਡਾ ਇਲਾਜ ਪ੍ਰੋਪਰ ਠੀਕ ਹੋ ਰਿਹਾ। ਤੁਸੀਂ ਜੋ ਇੱਥੋਂ ਇਹ ਹਾਈ ਕੋਰਟ ਤੋਂ ਜੋ ਵਾਰੰਟ ਅਫਸਰ ਆਇਆ, ਇਹਨੂੰ ਲਿਖ ਕੇ ਦਿਓ ਕਿ ਇਹ ਠੀਕ ਹੈ। ਉਹਦੀ ਮਾਤਾ ਦੇ ਉੱਤੇ ਦਬਾਅ ਪਾਇਆ ਜਾ ਰਿਹਾ। ਲੇਕਿਨ ਅਸੀਂ ਕਿਹਾ ਕਿ ਅਸੀਂ ਲੈ ਕੇ ਜਾਣਾ। ਸਰਪੰਚ ਸਾਹਿਬ ਜਿਹੜੇ ਕੁਲਵੰਤ ਸਿੰਘ ਨੇ ਪਿੰਡ ਨਾਵੇਂ ਗਾਉਂ ਦੇ, ਉਹ ਵੀ ਕਹਿੰਦੇ ਨੇ ਕਿ ਅਸੀਂ ਲੈ ਕੇ ਜਾਣਾ, ਪਰ ਸਾਨੂੰ ਤਿੰਨ ਜ਼ਿਆਦਾ ਤੇ ਹੁਣ ਸੱਤ ਵੱਜ ਗਏ ਨੇ, ਅਜੇ ਤੱਕ ਕੋਈ ਨਹੀਂ। ਇੱਥੇ ਦੱਸ ਰਹੇ ਨੇ ਕਿ ਜਿਹੜੀ ਪਾਈਪ, ਜਿਹੜੀ ਬਾਥਰੂਮ ਵਾਲੀ ਪਾਈਪ ਹੈ, ਆਪ ਦੱਸੋ ਥੋੜਾ ਜਿਹਾ ਬੇਟਾ।
ਬਾਥਰੂਮ ਦੀ ਪਾਈਪ ਚੱਲ ਨਹੀਂ ਰਹੀ ਜੀ।
ਬਾਥਰੂਮ ਦੀ ਪਾਈਪ ਚੱਲ ਨਹੀਂ ਰਹੀ, ਬਾਥਰੂਮ
ਚੱਲ ਨਹੀਂ ਰਹੀ।
ਆ ਨਹੀਂ ਰਿਹਾ, ਪੇਟ ਦਰਦ ਹੋ ਰਹੀ ਹੈ, ਪੇਟ ਫੁੱਲਿਆ ਪਿਆ ਹੈ, ਪੋਟੀ ਆ ਨਹੀਂ ਰਹੀ, ਕੋਈ ਪ੍ਰਬੰਧ ਨਹੀਂ, ਕੋਈ ਇੱਥੇ ਸਿਪਰ ਜਿਹੜਾ ਉਹਦਾ ਪ੍ਰਬੰਧ ਨਹੀਂ। ਜੇ ਥੈਲੀ ਖਾਲੀ ਕਰਦੇ ਨੇ, ਹਾਂਜੀ,
ਯੂਰਨ ਬੈਗ ਸਾਨੂੰ ਖੁਦ ਖਾਲੀ ਕਰਨੇ ਪੈ ਰਹੇ। ਯੂਰਨ ਬੈਗ ਅਸੀਂ ਖੁਦ ਖਾਲੀ ਕਰ ਰਹੇ ਹਾਂ।
ਯੂਰਿਨ ਬੈਗ ਕਹਿ ਰਹੇ ਨੇ ਕਿ ਖਾਲੀ ਸਾਨੂੰ ਆਪ ਨੂੰ। ਇਹ ਲੜਕੇ ਦੀ ਭੈਣ ਹੈ, ਮਾਤਾ ਕਿੱਥੇ ਹੈ? ਤੁਸੀਂ ਦੱਸੋ ਭੈਣ ਜੀ, ਜਦੋਂ ਤੁਸੀਂ ਚਾਰ ਦਿਨ ਤੋਂ ਇੱਥੇ ਆਏ ਹੋ ਤੇ ਇਹਦਾ ਇਲਾਜ ਕਿਸ ਤਰ੍ਹਾਂ ਹੋ ਰਿਹਾ ਹੈ?
ਹਾਂਜੀ। ਹਾਂਜੀ। ਠੀਕ ਨਹੀਂ ਹੋ ਰਿਹਾ।
ਹਾਂਜੀ,
ਨਹੀਂ ਠੀਕ ਹੋ ਰਿਹਾ।
ਨਹੀਂ,
ਕੋਈ ਇੰਜੈਕਸ਼ਨ, ਕੋਈ ਮਤਲਬ ਕਿ ਪੱਟੀਆਂ ਇਹਦੇ ਆ ਜਿਹੜਾ ਸਿਰਫ ਪਲਸਤਰ ਹੀ ਕੀਤਾ, ਇਹ ਕਦੋਂ ਕੀਤਾ? ਕੱਲ
ਹਾਂਜੀ ਹਾਂਜੀ।
ਇਹ ਕੱਲ੍ਹ ਕੀਤਾ,
ਇਹ ਕੱਲ।
ਕੱਲ ਕੀਤਾ,
ਉਹ ਤੋਂ ਪਹਿਲਾਂ ਸਿੰਪਲ ਪੱਟੀ।
ਹਾਂ, ਪਹਿਲਾਂ ਸਿੰਪਲ ਪੱਟੀ।
ਪਹਿਲਾਂ ਕੋਈ ਨਹੀਂ ਹੋਇਆ। ਆ ਲੱਤ ਦੇ ਉੱਤੇ ਜਿਹੜਾ ਪਲਸਤਰ ਹੈ, ਇਹ ਕੱਲ ਤੇਈ ਤਰੀਕ ਕੱਲ ਤੇਈ ਤਰੀਕ ਨੂੰ ਕੀਤਾ, ਕੱਲ ਤੇਈ ਤਰੀਕ ਨੂੰ ਕੀਤਾ।
ਹਾਂਜੀ।
ਪਹਿਲਾਂ ਕੋਈ ਪਲਸਤਰ ਨਹੀਂ, ਕੋਈ ਦਵਾਈ ਨਹੀਂ,
ਕੋਈ ਬੀਪੀ ਮੋਨੀਟਰਿੰਗ ਨਹੀਂ ਹੋ ਰਹੀ।
ਹੁਣ ਸਾ ਬੱਚੇ ਦੇ ਕਿੰਨੇ ਟਾਂਕੇ ਲੱਗੇ ਨੇ ਸਾਨੂੰ ਤਿੰਨ।
ਸਿਰ 'ਚ ਟਾਂਕੇ ਲੱਗੇ ਆ, ਉਹ ਲਾਏ ਆ।
ਉਹਨਾਂ ਆਣ ਕੇ ਵੇਖਿਆ ਹੀ ਨਹੀਂ ਹੈਗਾ,
ਹਾਂ
ਦੇਖਿਆ ਨਹੀਂ, ਚੈੱਕ ਨਹੀਂ ਕੀਤਾ ਵੀ ਕੋਈ ਇਨਫੈਕਸ਼ਨ ਤੇ ਨਹੀਂ ਹੋਈ ਜਾਂ ਕੁਛ।
ਚੈੱਕ ਨਹੀਂ ਕੀਤਾ ਜਾਂ ਕੋਈ ਦਵਾਈ ਲਾਈਏ, ਕੁਛ ਲਾਈਏ।
ਉਹਨਾਂ ਨੇ ਕੋਈ ਵੀ ਸਟਿਚ ਨੂੰ, ਸਟਿਚਾਂ ਨੂੰ ਇੱਥੇ ਓਪਨ ਕਰ ਐਦਾਂ ਕਰਕੇ ਹੇਅਰ ਨੂੰ ਦੇਖਿਆ ਨਹੀਂ ਹੈਗਾ ਵੀ ਬੱਚੇ ਦੇ ਸਟਿਚ
ਹਾਂ
ਹੱਥ ਲਾ ਕੇ ਵੇਖ।
ਠੀਕ ਨੇ, ਕੋਈ ਇਨਫੈਕਸ਼ਨ ਤੇ ਨਹੀਂ ਹੋਈ, ਕੋਈ ਬਲੀਡਿੰਗ ਤੇ ਨਹੀਂ ਹੋ ਰਹੀ।
ਹਾਂ, ਕੋਈ ਦਵਾਈ ਨਹੀਂ ਲਾਈ,
ਨਹੀਂ, ਉਹਨਾਂ ਨੇ ਨਹੀਂ ਚੈੱਕ ਕੀਤਾ ਹੈ।
ਇਸੇ ਤਰ੍ਹਾਂ ਹੀ ਪਿਆ।
ਔਰ ਹਾਂਜੀ, ਐਸੇ ਤਰ੍ਹਾਂ ਮਤਲਬ ਜਿਹੜਾ ਇਹਦਾ ਟਰੀਟਮੈਂਟ ਵੀ ਹੈ, ਦੇਖਣ 'ਚ ਸਾਨੂੰ ਐ- ਸਾਨੂੰ ਕਹੀ ਜਾਂਦੇ ਨੇ ਠੀਕ ਹੈ, ਠੀਕ ਹੈ।
ਇਹਨੇ ਕੋਈ ਖਾਧਾ ਪੀਤਾ ਵੀ ਹੈ? ਹਾਂ
ਟਰੀਟਮੈਂਟ ਐਵੇਂ ਜਿਵੇਂ ਇੱਕ ਆਪਾਂ ਨੋਰਮਲ ਪੇਸ਼ੈਂਟ ਦਾ ਟਰੀਟਮੈਂਟ ਕਰਦੇ ਹਾਂ, ਨੋਰਮਲ ਪੇਸ਼ੈਂਟ ਕੋਈ ਆਪਣੇ ਕੋਲ ਐਡਮਿਟ ਹੁੰਦਾ, ਉੱਦਾਂ ਦਾ ਟਰੀਟਮੈਂਟ ਹੋ ਰਿਹਾ।
ਹਾਂ
ਆਪਾਂ ਨੂੰ ਪਤਾ ਵੀ ਆਪਣੇ ਬੱਚੇ ਨੂੰ ਬਹੁਤ ਸੱਟਾਂ ਵੱਜੀਆਂ ਨੇ, ਹੂੰ, ਬਹੁਤ ਸੀਰੀਅਸ ਹੈ ਆਪਣਾ ਪੇਸ਼ੈਂਟ।
ਹਾਂ ਹਾਂ।
ਇਹਦਾ ਐਚ ਬੀ ਵੀ ਘੱਟ ਹੈ। ਆਪਾਂ ਨੂੰ ਸਰਜਰੀ ਆਪਾਂ ਕਰਵਾਉਂਦੇ ਹਾਂ ਪੰਜਾਹ ਹਜ਼ਾਰ ਤੇ, ਆਪਾਂ ਨੂੰ ਐਚ ਬੀ ਦੀ ਵੀ ਲੋੜ ਪਏਗੀ, ਆਪਾਂ ਨੂੰ ਬਲੱਡ ਚੜਵਾਉਣਾ ਪਏਗਾ, ਬਲੱਡ ਦਾ ਵੀ ਅਰੇਂਜ ਕਰਨਾ ਪਏਗਾ ਤੇ ਆਪਾਂ ਬਹੁਤ ਵੇਟ ਕਰ ਰਹੇ ਨੇ।
ਇਹ ਇਹ ਮੂੰਹ ਤੇ ਦੰਦ ਦੇ ਸਾਰੇ ਟੁੱਟੇ ਨੇ, ਆਹ ਬੁੱਲ ਵੀ ਪਾਟਾ ਹੈ, ਜਬਾੜਾ ਵੀ ਟੁੱਟਾ ਹੈ, ਇੱਥੇ ਵੀ ਆ ਵੀ ਜਿਹੜੀਆਂ ਨੇ ਆਹ ਸੱਟਾਂ ਨੇ ਸਾਰੀਆਂ।
ਹਾਂਜੀ।
ਆਹ ਗਲ ਦੇ ਵਿੱਚ ਥੱਲੇ ਵੀ ਸੱਟਾਂ ਨੇ, ਸਿਰ 'ਚ ਸੱਟਾਂ ਨੇ, ਬਾਹਾਂ ਤੇ ਸੱਟਾਂ, ਸਾਰੇ ਸਰੀਰ ਤੇ ਸੱਟਾਂ।
ਹਾਂਜੀ।
ਪਰ ਇੱਕ ਗੱਲ ਦੱਸਿਓ ਵੀ ਇਹ ਮੂੰਹ ਦੇ ਨਾਲ ਹੀ ਕੋਈ ਖਾਧਾ ਤੇ ਨਹੀਂ ਨਾ ਇਹਨੇ?
ਨਹੀਂ, ਕੁਛ ਨਹੀਂ ਖਾਧਾ ਜੀ।
ਕੋਈ ਚੀਜ਼ ਨਹੀਂ ਖਾਧੀ ਚਾਰ ਦਿਨ ਤੋਂ?
ਨਹੀਂ ਨਹੀਂ, ਬਸ ਇੱਕ ਪਾਣੀ ਦਾ ਅਸੀਂ ਦੇ ਰਹੇ ਹਾਂ, ਚਾਹ ਦੇ ਰਹੇ ਹਾਂ।
ਤੇ ਕੋਈ
ਜਦੋਂ ਇਹ ਆਈ ਸੀ ਯੂ 'ਚ ਸੀ ਐਡਮਿਟ, ਉਹਨਾਂ ਨੇ ਕਿਹਾ ਏ ਵੀ ਅਸੀਂ ਕੁਛ ਖਾਇਆ ਖਾਇਆ ਨਹੀਂ ਇਸਨੇ।
ਹਾਂ।
ਅਸੀਂ ਕਿਹਾ ਤੁਸੀਂ ਸਾਨੂੰ ਦੱਸਿਆ ਹੀ ਨਹੀਂ।
ਹਾਂ।
ਕਹਿੰਦੇ ਲਿਕਵਿਡ ਦੇ ਸਕਦੇ ਸੀ। ਕਿ ਸਾਨੂੰ ਤੁਸੀਂ ਦੱਸ ਦਿੰਦੇ ਵੀ ਲਿਕਵਿਡ ਦੇ ਸਕਦੇ ਸੀ, ਲਿਕਵਿਡ ਦੇ ਦਿੰਦੇ।
ਹਾਂ।
ਅਸੀਂ ਤੈਨੂੰ ਪਾਣੀ ਵੀ ਨਹੀਂ ਦਿੱਤਾ ਹੈਗਾ।
ਤੁਸੀਂ ਇਹ ਦੱਸੋ ਵੀ ਇਹਨੂੰ ਲਿਕੁਇਡ ਕੋਈ ਪਾਈਪ ਰਾਹੀਂ, ਜਦੋਂ ਮੂੰਹ ਰਾਹੀਂ ਤੇ ਇਹਦੇ ਅੰਦਰ ਜਾ ਨਹੀਂ ਸਕਦਾ, ਮੂੰਹ ਖੁੱਲਦਾ ਨਹੀਂ, ਤੇ ਇਹਨੂੰ ਪਾਈਪ ਵੀ ਨਹੀਂ ਪਾਈ?
ਹਾਂਜੀ।
ਉਹ ਪਾਈਪ ਰਾਹੀਂ ਵੀ ਜਿਸ ਤਰ੍ਹਾਂ ਨਾਲੀ ਨੱਕ ਰਾਹੀਂ ਨਾਲੀ ਪਾ, ਨੱਕ 'ਚ ਨਾਲੀ ਪਾ ਕੇ ਤੇ ਨਾਲੀ ਦੇ ਰਾਹੀਂ ਪਾਈਪ ਰਾਹੀਂ ਜਿਹੜਾ ਲਿਕੁਇਡ ਦਿੱਤਾ ਜਾਂਦਾ ਹੈ, ਉਹ ਵੀ ਨਹੀਂ ਕੀਤਾ?
ਹਾਂ, ਨਹੀਂ ਨਹੀਂ, ਉਹਨਾਂ ਨੇ ਨਹੀਂ ਦਿੱਤਾ।
ਤੇ ਜਿਹੜੀ ਯੂਰਿਨ ਪਾਈਪ ਹੈ, ਇਹ ਜਿਸ ਤਰ੍ਹਾਂ ਇਹਨੇ ਦੱਸਿਆ ਕਿ ਇਹ ਇੱਕੀ ਤਰੀਕ ਨੂੰ ਜਦੋਂ ਅਸੀਂ